ਸਾਡੇ ਭਰੇ ਹੋਏ ਨੇ ਪੈਸੇ, 2 ਮਹੀਨੇ ਹੋ ਗਏ ਪੈਸੇ ਭਰਦੇ ਨੂੰ, ਅਸੀਂ ਵਿਆਜ ਤੇ ਚੱਕ ਕੇ ਪੈਸੇ ਭਰੇ ਨੇ। ਹੁਣ ਸਾਨੂੰ ਜ਼ਮੀਨ 'ਚ ਵੜਨ ਦਾ ਹੁਕਮ ਨਹੀਂ। ਇਹ ਗੰਦੀ ਆ ਸਰਕਾਰ ਜਿਹੜੀ ਉਹਨਾਂ ਦੀ ਕਰਦੀ ਆ, ਪੈਸੇ ਵਾਲੇ ਦਾ ਕਿਉਂ ਨਹੀਂ ਕਰਦੀ? ਜਿਹਨੇ ਪੈਸੇ ਭਰੇ ਨੇ ਹੱਕ ਤਾਂ ਕਰਨਾ ਚਾਹੀਦਾ ਸਰਕਾਰ ਨੂੰ। ਇਹਨਾਂ ਨੂੰ ਇਨਸਾਫ ਨਹੀਂ ਆਉਂਦਾ ਤੇ ਕਾਹਨੂੰ ਇਹਨਾਂ ਨੇ ਐਡੇ ਬੜੇ ਅਹੁਦੇ ਤੇ ਬੈਠਣਾ ਦੀ ਕੁਰਸੀ ਤੇ, ਜਾਂ ਇਨਸਾਫ ਕਰਨ ਦਾ ਹੀ ਨਹੀਂ ਪਤਾ। ਇਨਸਾਫ ਕਰੇ ਸਰਕਾਰ, ਉਹ ਹੁੰਦੀ ਜਿਹੜੀ ਇਨਸਾਫ ਦੀ ਹੁੰਦੀ ਹੈ। ਇਹ ਤਾਂ ਪਾਪੀ ਨੇ, ਪਾਪ ਰੱਖਦੇ ਨੇ। ਜਿਹੜੇ ਤਾਂ ਫਰੀ ਮਾਰੇ ਨੇ ਉਹਨਾਂ ਨੂੰ ਦੇ ਰਹੇ ਨੇ, ਜਿਹੜੇ ਪੈਸੇ ਲਾ ਰਹੇ ਆ ਅਸੀਂ, ਸਾਨੂੰ ਕੁਝ ਦਿੰਦੇ ਨਹੀਂ। ਅਸੀਂ ਔਕਣੇ ਬੈਠੇ ਹੈਗੇ। ਆਹ ਪੁਲਿਸ ਸਾਰੀ ਇਹ ਉਹਨਾਂ ਦੀ ਬਣ ਜਾਂਦੀ ਹੈ, ਸਰਕਾਰ ਉਹਨਾਂ ਦੀ ਹੈ, ਸਾਡਾ ਤਾਂ ਕੋਈ ਬਣਦਾ ਨਹੀਂ। ਅਸੀਂ ਤਾਂ ਤਾਂ ਬੈਠੇ ਹਾਂ, ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ ਅਸੀਂ ਉੱਥੋਂ ਉੱਠ ਕੇ ਨਹੀਂ ਜਾਂਦੇ। ਮਾਰ ਦੇਣ ਚਾਹੇ ਮਰਜ਼ੀ ਹੈ, ਚਾਹੇ ਅਸੀਂ ਤਾਂ ਉਰੇ ਬੈਠੇ ਹਾਂ।
ਅਸੀਂ ਮਰ ਜਾਈਏ, ਹਾਂ ਅਸੀਂ ਨਹੀਂ ਉੱਠਦੇ ਉਰੋਂ। ਇਹ ਕੀ ਗੱਲ ਹੈ ਵੀ ਪੈਸੇ ਭਰਨ ਵਾਲਾ ਕੋਈ ਹੈ, ਖਾਣ ਵਾਲਾ ਕੋਈ ਹੈ।
ਬਾਣਾ ਖਾਂਦਾ ਕੋਈ ਹੈ।
3 ਸਾਲ ਹੋ ਗਏ ਇਹਨਾਂ ਨੂੰ ਖਾਂਦਿਆਂ ਨੂੰ, ਸਾਡੇ ਵਾਰੀ ਹੁਣ ਪੈਸੇ ਭਰੇ ਹੋਏ ਵੀ ਕਹਿੰਦੇ ਅਸੀਂ ਖਾਣ ਨਹੀਂ ਦਿੰਦੇ। ਇਹ ਕਿੱਥੇ ਲਿਖੀ ਹੈ? ਪਹਿਲਾਂ ਵੀ ਸਰਕਾਰ ਆਉਂਦੀ ਜਾਂਦੀ ਰਹੀ ਹੈ, ਕੋਈ ਆ ਤਾਂ ਨਹੀਂ ਵੀ ਜਿਹੜੀ ਨਹੀਂ ਭਰਦੀ ਪੈਸੇ ਉਹਨੂੰ ਦਿੰਦੀ ਸੀ।
ਇਹੋ ਜਿਹੀ ਤਾਂ ਗੰਦੀ ਸਰਕਾਰ ਨੇ।
ਪੈਸੇ ਭਰ ਕੇ ਅਸੀਂ ਲੈਤੀ ਹੈ।
ਇਹ ਜਿਹੜਾ ਜੀ ਅੱਜ ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਗ੍ਰਾਮ ਪੰਚਾਇਤ ਮਡੌੜ ਸਰਪੰਚ ਜੀ। ਇਹ ਜਿਹੜਾ ਸਟੈਪ ਚੱਕਿਆ ਅੱਜ ਨਗਰ ਨਿਵਾਸੀਆਂ ਨੇ, ਇਹ ਕੋਈ ਪਹਿਲਾ ਸਟੈਪ ਨਹੀਂ ਹੈ ਜੀ। ਇਸ ਤੋਂ ਪਹਿਲਾਂ ਵੀ ਡਾਕਟਰ ਬਲਵੀਰ ਸਿੰਘ ਜੀ ਜਿਹੜੇ ਕਿ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦੇ ਘਰ ਦੇ ਅੱਗੇ ਜਿਹੜਾ ਇਹ ਧਰਨਾ ਸੀ 4 ਦਿਨ ਦਿਨ ਰਾਤ ਲਗਾਤਾਰ ਲੱਗਿਆ ਰਿਹਾ ਸੀ। ਉਹਨਾਂ ਦੇ ਭਰੋਸਾ ਦਿਵਾਉਣ ਤੇ, ਡੀਸੀ ਸਾਹਿਬ ਪਟਿਆਲਾ ਦੇ ਭਰੋਸਾ ਦਿਵਾਉਣ ਤੇ, ਐਸਐਸਪੀ ਸਾਹਿਬ ਦੇ ਭਰੋਸਾ ਦਿਵਾਉਣ ਤੇ ਤਾਂ ਉਹ ਜਿਹੜਾ ਧਰਨਾ ਸੀ ਚੁੱਕਿਆ ਗਿਆ ਸੀ। ਪਰ ਜਿਹੜੀ ਇਹ ਗੱਲ ਆਪਣੇ ਅੱਜ ਤੁਹਾਨੂੰ ਤਹਿਸੀਲਦਾਰ ਸਾਹਿਬ ਨੇ ਦੱਸੀ ਹੈ ਵੀ ਅੱਜ ਸਾਨੂੰ ਪੋਸਟਪੋਨ ਕਿਸੇ ਕਾਰਨਾਂ ਕਰਕੇ ਕਰਨਾ ਕਰ ਪਿਆ, ਇਹਦਾ ਇਹ ਜਿਹੜਾ ਕਬਜ਼ਾ ਕਾਰਵਾਈ ਸੀ ਅੱਜ ਪਹਿਲੀ ਵਾਰ ਨਹੀਂ ਮੁਲਤਵੀ ਹੋਈ, ਅੱਜ ਤੀਜੀ ਵਾਰ ਮੁਲਤਵੀ ਹੋਈ ਹੈ। ਜਦੋਂ ਕਿ ਹਾਈ ਕੋਰਟ ਦੀ ਡਾਇਰੈਕਸ਼ਨ ਵੀ ਸੀ ਅੱਜ ਪ੍ਰਸ਼ਾਸਨ ਨੂੰ ਵੀ ਜਿਹੜੇ ਚੁਕੌਤੀਕਾਰ ਨੇ ਉਹਨਾਂ ਨੇ ਪੂਰੀ ਪੇਮੈਂਟ ਹੈ ਭਰਤੀ, 1.5 ਮਹੀਨਾ ਹੋ ਗਿਆ ਬੋਲੀ ਹੋਈ ਨੂੰ, ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬੋਲੀ ਹੋਈ ਹੈ। ਇਹ ਸਰਕਾਰੀ ਸਹਿ ਦੇ ਉੱਪਰ ਹੈ ਜਿਹੜਾ ਸਾਰਾ ਡਰਾਮਾ ਬਾਰ-ਬਾਰ ਹੋ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਇੱਥੋਂ ਤੱਕ ਫੇਲ ਹੋ ਚੁੱਕਿਆ ਹੈ ਵੀ ਹਾਈ ਕੋਰਟ ਦੀ ਵੀ ਪਰਵਾਹ ਨਹੀਂ ਮੰਨ ਰਿਹਾ। ਜਿਹੜਾ ਪ੍ਰਸ਼ਾਸਨ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਉਰੋਂ ਵਿਧਾਇਕ ਨੇ ਡਾਕਟਰ ਬਲਵੀਰ ਜੀ, ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਇੰਨਾ ਜਕੜ ਰੱਖਿਆ ਹੈ ਵੀ ਉਹਨਾਂ ਨੂੰ ਕਿਸੇ ਇੱਥੇ ਸਿਸਟਮ ਦੀ ਪਰਵਾਹ ਨਹੀਂ, ਕਿਉਂਕਿ ਜਿਹੜੀ ਸਾਮਲਾਟ ਜ਼ਮੀਨ ਹੈ, ਗਰੀਬ ਪਰਿਵਾਰਾਂ ਨੇ, ਐਸਸੀ ਪਰਿਵਾਰਾਂ ਨੇ ਪੈਸੇ ਭਰ ਦਿੱਤੇ ਨੇ, ਉਹਨਾਂ ਨੂੰ ਕਬਜ਼ਾ ਨਹੀਂ ਮਿਲ ਰਿਹਾ। ਜਿਹੜੇ ਬੰਦੇ ਪਿਛਲੀ ਵਾਰ ਦੇ ਡਿਫਾਲਟਰ ਨੇ ਉਹ ਜ਼ਮੀਨ ਦੇ ਵਿੱਚੋਂ ਉੱਠ ਨਹੀਂ ਰਹੇ, ਤੇ ਜਿਹੜੇ ਜਨਰਲ ਕੈਟਾਗਰੀ ਨਾਲ ਸੰਬੰਧਿਤ ਨੇ ਉਹਨਾਂ ਨੇ ਆਪਣਾ ਝੋਨਾ ਵੀ ਲਾ ਲਿਆ, ਇੱਕ ਵੀ ਬੰਦੇ ਤੋਂ ਪੈਸਾ ਨਹੀਂ ਭਰਵਾਇਆ ਜਾ ਰਿਹਾ। ਇਹ ਸਾਰਾ ਜਿਹੜਾ ਇੱਕ ਵੋਟ ਬੈਂਕ ਦਾ ਰਾਜ ਕੀਤਾ ਜਾ ਰਿਹਾ, ਲੋਕਾਂ ਦੇ ਹਿੱਤਾਂ ਦੇ ਨਾਲ ਖੇਡਿਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਲੋਕ ਮਜਬੂਰ ਹੋ ਕੇ ਸੜਕਾਂ 'ਤੇ ਉਤਰਨ ਲਈ ਮਜਬੂਰ ਹੋਏ ਨੇ। ਇਹਦਾ ਸਿੱਧੇ ਤੌਰ 'ਤੇ ਜਿਹੜਾ ਪਟਿਆਲਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ, ਉਹ ਨੇ।
ਦੇਖੋ ਜੀ, 1.5 ਮਹੀਨਾ ਹੋ ਗਿਆ ਬੋਲੀ ਹੋਈ ਨੂੰ। ਡਾਕਟਰ ਨੇ ਮਤਲਬ ਇੰਨਾ ਪ੍ਰਸ਼ਾਸਨ ਤੇ ਦਬਾਅ ਪਾਇਆ DC, ADC, SSP, DSB, deputy director, BDO ਸਾਰਿਆਂ ਨੂੰ ਅਸੀਂ ਮਿਲੇ, ਮਤਲਬ ਕੋਈ ਬਾਂਹ ਨਹੀਂ ਫੜਾ ਰਿਹਾ। ਮਤਲਬ ਜਿਵੇਂ ਅੱਖਾਂ ਦੀ ਪੱਟੀ ਬੰਨੀ ਵੀ ਹੁੰਦੀ ਆ, ਕੋਈ ਪਰਵਾਹ ਹੀ ਨਹੀਂ ਕਾਨੂੰਨ ਦੀ। ਹਾਈ ਕੋਰਟ 'ਚ ਰਿਟ ਪਾਤੀ ਉਹਦੀ, ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਜਵਾਬਦੇਹੀ ਦਿਓ, ਉਹਦੇ 'ਚ ਉਹਦਾ ਕੋਈ ਜਵਾਬ ਨਹੀਂ ਦੇ ਰਹੇ, ਉਹਦੇ 'ਤੇ ਕੋਈ ਸੁਣਵਾਈ ਨਹੀਂ।
ਕਿੰਨੀ ਕੁ ਦਿੱਕਤ ਆਈ ਹੈ? ਕਿੰਨੀ ਕੁ ਦਿੱਕਤ ਆਈ ਹੈ? ਕੋਈ ਦਿੱਕਤ ਨਹੀਂ, ਬਾਤ ਤਾਂ ਘੰਟਾ ਖੜੇ ਆ।
ਕੋਈ ਪ੍ਰਸ਼ਾਸਨ ਬਸ ਆਇਆ, ਉੱਠ ਖੜੋ, ਜਨਤਾ ਔਖੀ ਹੁੰਦੀ ਆ, ਜਨਤਾ ਔਖੀ, ਕੋਈ ਬੰਦਾ ਮਰ ਜੂ।
ਹਾਂ, ਘੰਟਾ ਕੀ ਖੜੇ ਆ? ਹਾਂ, ਅੱਛਾ, 2 ਘੰਟੇ ਹੋ ਗਏ ਖੜੇ ਨੂੰ।
ਇੱਥੇ ਮੁੰਡੇ ਨੇ ਤੇਲ ਪਾ ਲਿਆ ਤੀ ਜੀ, ਉਹ ਮਰ ਗਿਆ, ਕੌਣ ਜ਼ਿੰਮੇਵਾਰ ਆ?
ਓਕੇ। ਹਾਂ, ਤੰਗ ਹੋਏ ਮਾੜੇ ਮੋਟੇ? ਬੜੇ ਤੰਗ ਹੋ ਰਾ, ਗੈਸ ਵਾਲੀ ਗੱਡੀ।
ਜ਼ਮੀਨ ਨਹੀਂ ਮਤਲਬ ਪਰਵਾਹ ਵੀ ਕੋਈ ਮਰੇ ਕੋਈ ਰਹੇ।
ਹਾਂ।
ਇੰਨਾ ਉਹ ਰਾਜ ਹੋ ਗਿਆ, ਮਤਲਬ ਗੁੰਡਾ ਰਾਜ, ਜਿਹੜਾ ਕੋਈ ਸੁਣਾਈ ਨਹੀਂ।
ਤੁਸੀਂ ਵੋਟਾਂ ਪਾਈਆਂ ਨੇ, ਐਮਐਲਏ ਬਣਾਏ ਨੇ, ਫਿਰ ਕੀ ਕਹਿਣਾ ਚਾਹੁੰਦੇ ਹੋ? ਵੋਟਾਂ ਪਾਈਆਂ ਨੇ ਹੁਣ ਤੱਕ ਉਹਨਾਂ ਨੂੰ।
ਵੋਟਾਂ ਤਾਂ ਪਾਈਆਂ ਦੀ ਵੀ ਬਦਲਾਅ ਹੋਊਗਾ, ਚੰਗੇ ਆਹੋ ਹੋਣਗੇ ਮਤਲਬ ਮੁੱਖ ਮੰਤਰੀ, ਐਮਐਲਏ, ਪਰ ਇਹਨਾਂ ਨੇ ਤਾਂ ਬਰਬਾਦ ਕਰਤਾ ਪੰਜਾਬ ਨੂੰ। ਇੰਨਾ ਕਰਜ਼ਾ ਲੈ ਕੇ ਬੱਚੇ ਬੱਚੇ ਦੇ ਸਿਰ 4-4 5-5 ਲੱਖ ਰੁਪਏ ਸਿਰ ਚੜ੍ਹਾਤਾ। ਚੜ੍ਹੇ ਸੂਰਜ ਕਰਜ਼ਾ ਲਈ ਜਾਂਦੇ ਨੇ, ਆਪ ਜਾਇਦਾਦਾਂ ਬਣਾ ਰਹੇ ਨੇ, ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਖਾ ਰਹੇ ਨੇ।
ਡੀਸੀ ਸਾਹਿਬ ਦਾ, ਮਾਨਯੋਗ ਮੈਡਮ ਦਾ ਤੇ ਸਾਡੇ ਐਸਡੀਐਮ ਸਾਹਿਬ ਦਾ ਇਹ ਸੰਦੇਸ਼ ਲੈ ਕੇ ਆਏ ਵੀ ਇਸ ਧਰਨੇ ਨੂੰ ਤੁਸੀਂ ਕਿਰਪਾ ਕਰਕੇ ਪੀਸਫੁਲ ਤਰੀਕੇ ਨਾਲ ਇੱਥੋਂ ਚੱਕ ਦਿਓ ਤੇ ਜੋ ਵੀ ਤੁਹਾਡੇ ਹੈਗੇ ਨੇ ਰੋਸ ਨੇ, ਤੇ ਅੱਜ ਸਵੇਰੇ ਕਬਜ਼ਾ ਕਾਰਵਾਈ ਸੀ ਇੱਕ ਮੰਡੌੜ ਪਿੰਡ, ਉਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਤੇ ਜਦੋਂ ਅਗਲੀ ਅੱਜ ਉਹ ਪੁਲਿਸ ਦੀ ਕਮੀ ਹੋਣ ਕਰਕੇ ਉਹ ਮੁਕੰਮਲ ਨਹੀਂ ਕੀਤੀ ਜਾ ਸਕਦੀ ਤੇ ਜਦੋਂ ਅਗਲੀ ਡੇਟ ਰੱਖੀ ਜਾਊਗੀ ਕਬਜ਼ਾ ਕਾਰਵਾਈ ਦੀ, ਉਹਦੇ ਵਿੱਚ ਵੱਧ ਪੁਲਿਸ ਇਮਦਾਦ ਲਿਆਂਦੀ ਜਾਊਗੀ, ਤਾਂ ਕਰਕੇ ਉਹ ਜਿਹੜੀ ਕਬਜ਼ਾ ਕਾਰਵਾਈ ਹੈ ਉਹਨੂੰ ਮੁਕੰਮਲ ਕੀਤਾ ਜਾ ਸਕੇ। ਤੇ ਮੈਂ ਫਿਰ ਇੱਕ ਵਾਰੀ ਤੁਹਾਡੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਹਨੂੰ ਉਹ ਧਰਨੇ ਨੂੰ ਚੱਕਿਆ ਜਾਵੇ, ਤਾਂ ਕਰਕੇ ਜੋ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਹੈ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਆਹ ਹੁਣ ਤੁਹਾਡੇ ਸਾਹਮਣੇ ਇੱਕ ਸਵੇਰੇ ਮਿਲਟਰੀ ਦਾ ਕੰਨਵਾਈ ਸੀ, ਉਹਨਾਂ ਨੂੰ ਲੰਘਣ 'ਚ ਮੁਸ਼ਕਿਲ ਆਈ, ਆਹ ਹੁਣ ਐਂਬੂਲੈਂਸ ਲੰਘੀ ਇੱਕ। ਤੇ ਮੈਂ ਤੁਹਾਨੂੰ ਧੰਨਵਾਦ ਦਿੰਦਾ ਵੀ ਤੁਸੀਂ ਉਹਨਾਂ ਨੂੰ ਰਸਤਾ ਦਿੱਤਾ, ਪਰ ਵੀ ਟਾਈਮ ਕਾਫੀ ਹੋ ਗਿਆ, ਬੱਚਿਆਂ ਦਾ ਸਕੂਲ ਦਾ ਟਾਈਮ ਹੈ, ਤੇ ਕਿਰਪਾ ਕਰਕੇ ਵੀ ਸਾਰਿਆਂ ਲੋਕਾਂ ਦੇ ਧਿਆਨ ਨੂੰ ਜ਼ਰੂਰਤਾਂ ਨੂੰ ਰੱਖਦੇ ਹੋਏ ਵੀ ਇਹ
ਇੱਕ ਮਿੰਟ।
ਇੱਥੇ ਭਾਜੀ ਮੰਡੌੜ ਪਿੰਡ ਦੇ ਵਿੱਚ ਤੇ ਕੁਛ ਜ਼ਮੀਨ ਦੇ ਉੱਤੇ ਕਬਜ਼ਾ ਕਾਰਵਾਈ ਦਾ ਅੱਜ ਮੌਕਾ ਰੱਖਿਆ ਗਿਆ ਸੀ,
ਸਰਪੰਚ ਨਾਲ ਹੋ।
ਠੀਕ ਹੈ ਜੀ।
ਤੇ ਪਰ ਉਸ ਦੌਰਾਨ ਕੁਛ ਕੁ ਲੇਡੀਜ਼ ਵੱਲੋਂ ਉਹਦਾ ਅਪੋਜ਼ ਕੀਤਾ ਗਿਆ ਤੇ ਸਾਡੇ ਕੋਲੇ ਲੇਡੀਜ਼ ਫੋਰਸ ਘੱਟ ਸੀ, ਤਾਂ ਕਰਕੇ ਸਾਨੂੰ ਡਰ ਸੀ ਵੀ ਕਿਤੇ ਕਬਜ਼ਾ ਕਾਰਵਾਈ ਦੌਰਾਨ ਵੀ ਕੁਛ ਅਣਹੋਣੀ ਘਟਨਾ ਨਾ ਹੋ ਜੇ, ਇਸ ਲਈ ਉਸ ਕਾਰਵਾਈ ਨੂੰ ਮਤਲਬ ਰੋਕਿਆ ਗਿਆ ਵੀ ਉਹਨੂੰ ਅੱਗੇ ਕਿਤੇ ਮੁਲਤਵੀ ਕੀਤਾ ਗਿਆ ਫਿਰ ਕਿਸੇ ਦਿਨ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਹ ਪਿੰਡ ਵਾਸੀ ਚਾਹੁੰਦੇ ਨੇ ਵੀ ਉਹ ਕਬਜ਼ਾ ਕਾਰਵਾਈ ਮੁਕੰਮਲ ਹੋਣੀ ਚਾਹੀਦੀ ਸੀ, ਉਹਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਾਇਆ ਹੋਇਆ।
ਠੀਕ ਹੈ।
ਤੇ ਮੈਂ ਹੁਣ ਪਿੰਡ ਵਾਸੀਆਂ ਕੋਲ, ਇਹਨਾਂ ਕੋਲੇ, ਸਾਡੇ ਸਤਿਕਾਰਯੋਗ ਬਜ਼ੁਰਗ ਨੇ, ਇਹਨਾਂ ਕੋਲੇ ਬੇਨਤੀ ਕਰਨਾ ਹੈ ਵੀ ਆਪਣੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਤੇ ਇਹ ਧਰਨਾ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਚੱਕਿਆ ਜਾਵੇ ਤੇ ਬਾਕੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਮੁੱਦਾ।
ਬਿਲਕੁਲ।
ਕਿੰਨੀ ਕੁ ਪਰੇਸ਼ਾਨੀ ਹੋਈ ਪੁੱਛ ਲੈ ਬੰਦੇ ਨੂੰ ਕਿਸੇ। ਭਾਈ, ਕਿੰਨੇ ਕੁ ਪਰੇਸ਼ਾਨ ਹੋਏ? ਵੀਰੇ, ਬਹੁਤ ਔਖਾ ਯਾਰ, ਬਹੁਤ ਔਖਾ। 4 ਘੰਟੇ ਹੋ ਗਏ ਇੱਥੇ ਖੜਿਆਂ ਨੂੰ। ਚੱਲ ਇਹ ਤਾਂ ਪੁੱਛ ਲੈ। ਚੱਲ ਆ ਜਾ ਬਸ, ਆ ਗਿਆ ਬੰਦੇ ਆ ਗਏ। ਉਹ ਆ ਗਿਆ ਇਹਦਾ ਕਰੀ। ਕਿੰਨਾ ਕੁ ਪਰੇਸ਼ਾਨ ਹੋਏ? ਬਹੁਤ ਪਰੇਸ਼ਾਨ।